ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Canada ਦੇ ਸੰਘੀ ਜਨਤਕ ਸੇਵਾ ਦੇ ਵਿੱਚ ਵੱਡੀ ਉਥਲ-ਪੁਥਲ ਦੇ ਸੰਕੇਤ ਮਿਲ ਰਹੇ ਨੇ। ਇੱਕ ਸੰਘੀ ਯੂਨੀਅਨ ਦਾ ਕਹਿਣਾ ਹੈ ਕਿ ਸਰਕਾਰੀ ਕਰਮਚਾਰੀਆਂ ਨੂੰ ਭੇਜੇ ਜਾ ਰਹੇ ਨੋਟਿਸ ਜਨਤਕ ਸੇਵਾ ਦੇ ਵਿੱਚ ਹੰਗਰ ਗੇਮਸ ਵਰਗੀ ਚਿੰਤਾ ਪੈਦਾ ਕਰ ਰਹੇ ਨੇ, ਜਿੱਥੇ ਲੋਕ ਆਪਣੀਆਂ ਹੀ ਨੌਕਰੀਆਂ ਬਚਾਉਣ ਦੇ ਲਈ ਮਜਬੂਰ ਹੋ ਗਏ ਨੇ। ਇਹ ਸਥਿਤੀ ਉਸ ਵੇਲੇ ਬਣੀ ਹੈ ਜਦੋਂ ਸੰਘੀ ਸਰਕਾਰ ਅਗਲੇ 4 ਸਾਲਾਂ ਦੇ ਵਿੱਚ ਲਗਭਗ 28,000 ਨੌਕਰੀਆਂ ਦੇ ਵਿੱਚ ਕਟੌਤੀ ਕਰਨ ਦੀ ਯੋਜਨਾ ਉੱਤੇ ਅਮਲ ਵਿੱਚ ਸ਼ੁਰੂ ਕਰ ਰਹੀ ਹੈ। ਕਈ ਸੰਘੀ ਵਿਭਾਗਾਂ ਨੇ ਇਸ ਹਫ਼ਤੇ ਕਰਮਚਾਰੀਆਂ ਨੂੰ ਸੂਚਿਤ ਕਰਨਾ ਸ਼ੁਰੂ ਕਰ ਦਿੱਤਾ ਹੈ ਕਿ ਉਹਨਾਂ ਦੀਆਂ ਨੌਕਰੀਆਂ ਵਰਕਫੋਰਸ ਐਡਜਸਟਮੈਂਟ ਦੇ ਨਾਲ ਪ੍ਰਭਾਵਿਤ ਹੋ ਸਕਦੀਆਂ ਨੇ। ਇਹਨਾਂ ਦੇ ਵਿੱਚ Statistics Canada, Shared Service Canada, Global Affairs Canada, Treasury Board of Canada ਸਕੱਤਰੇਤ ਅਤੇ Public Services and Procurement Canada ਵੀ ਸ਼ਾਮਲ ਨੇ। ਦੱਸ ਦਈਏ, ਇੱਕ ਨਿਊਜ਼ ਚੈਨਲ ਨੇ ਓਟਵਾ ਨੂੰ ਯੂਨੀਅਨਾਂ ਵੱਲੋਂ ਦਿੱਤੇ ਗਏ ਅੰਕੜਿਆਂ ਮੁਤਾਬਕ ਸਿਰਫ ਇਸ ਹਫ਼ਤੇ ਹੀ 5400 ਤੋਂ ਵੱਧ ਸੰਘੀ ਕਰਮਚਾਰੀਆਂ ਨੂੰ ਨੋਟਿਸ ਮਿਲੇ ਨੇ। ਇਹਨਾਂ ਦੇ ਵਿੱਚ ਸਟੈਟਿਸਟਿਕਸ Canada ਦੇ ਲਗਭਗ 3200, ਸ਼ੇਅਰ ਸਰਵਿਸ Canada ਦੇ 1200 ਅਤੇ Public Service and Procurement Canada ਦੇ 700 ਤੋਂ ਵੱਧ ਕਰਮਚਾਰੀ ਸ਼ਾਮਲ ਨੇ। ਇਸ ਪਿਛੋਕੜ ਦੇ ਵਿੱਚ Professional Institute of the Public Service of Canada PIPSC ਨੇ ਸ਼ੁੱਕਰਵਾਰ ਨੂੰ ਓਟਵਾ ਦੇ ਡਾਊਨਟਾਊਨ ਦੇ ਵਿੱਚ ਵੱਡੀ ਰੈਲੀ ਦਾ ਐਲਾਨ ਕੀਤਾ ਤੇ ਯੂਨੀਅਨ ਦਾ ਕਹਿਣਾ ਹੈ ਕਿ ਜਿਵੇਂ-ਜਿਵੇਂ ਕਟੌਤੀਆਂ ਤੇਜ਼ ਹੋ ਰਹੀਆਂ ਨੇ, ਸਰਕਾਰੀ ਕਰਮਚਾਰੀਆਂ ਨੂੰ ਆਪਣੇ ਹੀ ਅਹੁਦੇ ਦੇ ਲਈ ਆਪਸ ਦੇ ਵਿੱਚ ਮੁਕਾਬਲਾ ਕਰਨ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ, ਜਦੋਂ ਕਿ ਬਾਹਰੀ ਸਲਾਹਕਾਰ ਬਿਨਾਂ ਕਿਸੇ ਰੁਕਾਵਟ ਦੇ ਕੰਮ ਕਰ ਰਹੇ ਨੇ। PIPSC ਦਾ ਦਾਅਵਾ ਹੈ ਕਿ ਸਲਾਹਕਾਰਾਂ ਦੀ ਲਾਗਤ ਜਨਤਕ ਸੇਵਕਾਂ ਦੇ ਨਾਲੋਂ ਘੱਟੋ-ਘੱਟ 26% ਤੱਕ ਹੁੰਦੀ ਹੈ। ਯੂਨੀਅਨ ਦੇ ਪ੍ਰਧਾਨ ਸੀਨ ਓਰੀਲੀ ਨੇ ਕਿਹਾ ਕਿ ਜੇਕਰ ਸਰਕਾਰ ਸੱਚਮੁੱਚ ਪੈਸਾ ਬਚਾਉਣਾ ਚਾਹੁੰਦੀ ਹੈ ਤਾਂ ਤਜਰਬੇਕਾਰ ਕਰਮਚਾਰੀਆਂ ਨੂੰ ਕੱਢ ਕੇ ਉਹੀ ਕੰਮ ਮਹਿੰਗੇ ਸਲਾਹਕਾਰਾਂ ਤੋਂ ਕਰਵਾਉਣਾ ਕਿਸੇ ਵੀ ਤਰ੍ਹਾਂ ਦੀ ਬਚਤ ਨਹੀਂ, ਸਗੋਂ ਬਰਬਾਦੀ ਹੈ। ਓਰੀਲੀ ਨੇ ਚੇਤਾਵਨੀ ਦਿੱਤੀ ਹੈ ਕਿ ਸਟੈਟਿਸਟਿਕਸ Canada ਅਤੇ ਸ਼ੇਅਰਡ ਸਰਵਿਸਿਜ਼ Canada ਦੇ ਵਿੱਚ ਹੋ ਰਹੀਆਂ ਵੱਡੀਆਂ ਕਟੌਤੀਆਂ Canada ਦੇ ਡਿਜੀਟਲ ਅਤੇ ਜਾਣਕਾਰੀ ਬੁਨਿਆਦੀ ਢਾਂਚੇ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੀਆਂ ਨੇ। ਉਹਨਾਂ ਕਿਹਾ ਕਿ ਇਹ ਅਨਿਸ਼ਚਿਤਤਾ ਜਨਤਕ ਸੇਵਾਵਾਂ ਨੂੰ ਕਮਜ਼ੋਰ ਕਰ ਰਹੀਆਂ ਨੇ, ਜਿਨ੍ਹਾਂ ਉੱਤੇ ਕੈਨੇਡੀਅਨ ਹਰ ਰੋਜ਼ ਨਿਰਭਰ ਕਰਦੇ ਨੇ। ਦੂਜੇ ਪਾਸੇ Public Service Alliance of Canada PSAC ਨੇ ਵੀ ਚੇਤਾਵਨੀ ਦਿੱਤੀ ਹੈ ਕਿ ਕਟੌਤੀਆਂ ਨਾਲ ਅਹਿਮ ਸਰਕਾਰੀ ਪ੍ਰੋਗਰਾਮ ਹੌਲੇ ਹੋ ਜਾਣਗੇ, ਸੇਵਾਵਾਂ ਦੇ ਵਿੱਚ ਦੇਰੀ ਵਧੇਗੀ ਅਤੇ ਲੋਕਾਂ ਨੂੰ ਲੋੜੀਂਦਾ ਸਮਰਥਨ ਨਹੀਂ ਮਿਲੇਗਾ। ਯੂਨੀਅਨ ਦਾ ਕਹਿਣਾ ਹੈ ਕਿ ਸਰਕਾਰ ਪਹਿਲਾਂ ਕਟੌਤੀਆਂ ਕਰ ਰਹੀ ਹੈ ਤੇ ਬਾਅਦ ਦੇ ਵਿੱਚ ਵਜ੍ਹਾ ਸਮਝੀ ਜਾ ਰਹੀ ਹੈ ਤੇ ਇਹ ਸਾਰੀਆਂ ਕਟੌਤੀਆਂ Canada ਸਟਰੋਂਗ ਬਜਟ 2025 ਦਾ ਹਿੱਸਾ ਨੇ, ਜਿਸ ਦਾ ਟੀਚਾ ਅਗਲੇ 4 ਸਾਲਾਂ ਵਿੱਚ 60 ਬਿਲੀਅਨ ਡਾਲਰ ਦੀ ਬਚਤ ਕਰਨਾ ਤੇ ਸੰਘੀ ਪਬਲਿਕ ਸਰਵਿਸ ਦੇ ਆਕਾਰ ਨੂੰ ਲਗਭਗ 40,000 ਅਹੁਦੇ ਤੱਕ ਘਟਾਉਣਾ ਹੈ। ਯੂਨੀਅਨ ਦਾ ਕਹਿਣਾ ਹੈ ਕਿ ਅੱਜ ਹੋ ਰਹੀਆਂ ਕਟੌਤੀਆਂ ਕੱਲ੍ਹ ਨੂੰ ਵੱਡੇ ਸੰਕਟ ਦਾ ਰੂਪ ਧਾਰ ਸਕਦੀਆਂ ਨੇ, ਖਾਸ ਕਰਕੇ ਉਹਨਾਂ ਸੇਵਾਵਾਂ ਦੇ ਵਿੱਚ ਜਿਨ੍ਹਾਂ ਉੱਤੇ ਦੇਸ਼ ਭਰ ਦੇ ਨਾਗਰਿਕ ਨਿਰਭਰ ਕਰਦੇ ਨੇ। Canada ਦੇ ਸੰਘੀ ਜਨਤਕ ਸੇਵਾ ਦੇ ਵਿੱਚ ਵੱਡੀ ਉਥਲ-ਪੁਥਲ ਦੇ ਸੰਕੇਤ ਮਿਲ ਰਹੇ ਨੇ। ਇੱਕ ਸੰਘੀ ਯੂਨੀਅਨ ਦਾ ਕਹਿਣਾ ਹੈ ਕਿ ਸਰਕਾਰੀ ਕਰਮਚਾਰੀਆਂ ਨੂੰ ਭੇਜੇ ਜਾ ਰਹੇ ਨੋਟਿਸ ਜਨਤਕ ਸੇਵਾ ਦੇ ਵਿੱਚ ਹੰਗਰ ਗੇਮਸ ਵਰਗੀ ਚਿੰਤਾ ਪੈਦਾ ਕਰ ਰਹੇ ਨੇ, ਜਿੱਥੇ ਲੋਕ ਆਪਣੀਆਂ ਹੀ ਨੌਕਰੀਆਂ ਬਚਾਉਣ ਦੇ ਲਈ ਮਜਬੂਰ ਹੋ ਗਏ ਨੇ।
ਇਹ ਸਥਿਤੀ ਉਸ ਵੇਲੇ ਬਣੀ ਹੈ ਜਦੋਂ ਸੰਘੀ ਸਰਕਾਰ ਅਗਲੇ 4 ਸਾਲਾਂ ਦੇ ਵਿੱਚ ਲਗਭਗ 28,000 ਨੌਕਰੀਆਂ ਦੇ ਵਿੱਚ ਕਟੌਤੀ ਕਰਨ ਦੀ ਯੋਜਨਾ ਉੱਤੇ ਅਮਲ ਵਿੱਚ ਸ਼ੁਰੂ ਕਰ ਰਹੀ ਹੈ। ਕਈ ਸੰਘੀ ਵਿਭਾਗਾਂ ਨੇ ਇਸ ਹਫ਼ਤੇ ਕਰਮਚਾਰੀਆਂ ਨੂੰ ਸੂਚਿਤ ਕਰਨਾ ਸ਼ੁਰੂ ਕਰ ਦਿੱਤਾ ਹੈ ਕਿ ਉਹਨਾਂ ਦੀਆਂ ਨੌਕਰੀਆਂ ਵਰਕਫੋਰਸ ਐਡਜਸਟਮੈਂਟ ਦੇ ਨਾਲ ਪ੍ਰਭਾਵਿਤ ਹੋ ਸਕਦੀਆਂ ਨੇ। ਇਹਨਾਂ ਦੇ ਵਿੱਚ Statistics Canada, Shared Service Canada, Global Affairs Canada, Treasury Board of Canada ਸਕੱਤਰੇਤ ਅਤੇ Public Services and Procurement Canada ਵੀ ਸ਼ਾਮਲ ਨੇ। ਦੱਸ ਦਈਏ, ਇੱਕ ਨਿਊਜ਼ ਚੈਨਲ ਨੇ ਓਟਵਾ ਨੂੰ ਯੂਨੀਅਨਾਂ ਵੱਲੋਂ ਦਿੱਤੇ ਗਏ ਅੰਕੜਿਆਂ ਮੁਤਾਬਕ ਸਿਰਫ ਇਸ ਹਫ਼ਤੇ ਹੀ 5400 ਤੋਂ ਵੱਧ ਸੰਘੀ ਕਰਮਚਾਰੀਆਂ ਨੂੰ ਨੋਟਿਸ ਮਿਲੇ ਨੇ। ਇਹਨਾਂ ਦੇ ਵਿੱਚ ਸਟੈਟਿਸਟਿਕਸ Canada ਦੇ ਲਗਭਗ 3200, ਸ਼ੇਅਰ ਸਰਵਿਸ Canada ਦੇ 1200 ਅਤੇ Public Service and Procurement Canada ਦੇ 700 ਤੋਂ ਵੱਧ ਕਰਮਚਾਰੀ ਸ਼ਾਮਲ ਨੇ। ਇਸ ਪਿਛੋਕੜ ਦੇ ਵਿੱਚ Professional Institute of the Public Service of Canada PIPSC ਨੇ ਸ਼ੁੱਕਰਵਾਰ ਨੂੰ ਓਟਵਾ ਦੇ ਡਾਊਨਟਾਊਨ ਦੇ ਵਿੱਚ ਵੱਡੀ ਰੈਲੀ ਦਾ ਐਲਾਨ ਕੀਤਾ ਤੇ ਯੂਨੀਅਨ ਦਾ ਕਹਿਣਾ ਹੈ ਕਿ ਜਿਵੇਂ-ਜਿਵੇਂ ਕਟੌਤੀਆਂ ਤੇਜ਼ ਹੋ ਰਹੀਆਂ ਨੇ, ਸਰਕਾਰੀ ਕਰਮਚਾਰੀਆਂ ਨੂੰ ਆਪਣੇ ਹੀ ਅਹੁਦੇ ਦੇ ਲਈ ਆਪਸ ਦੇ ਵਿੱਚ ਮੁਕਾਬਲਾ ਕਰਨ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ, ਜਦੋਂ ਕਿ ਬਾਹਰੀ ਸਲਾਹਕਾਰ ਬਿਨਾਂ ਕਿਸੇ ਰੁਕਾਵਟ ਦੇ ਕੰਮ ਕਰ ਰਹੇ ਨੇ। PIPSC ਦਾ ਦਾਅਵਾ ਹੈ ਕਿ ਸਲਾਹਕਾਰਾਂ ਦੀ ਲਾਗਤ ਜਨਤਕ ਸੇਵਕਾਂ ਦੇ ਨਾਲੋਂ ਘੱਟੋ-ਘੱਟ 26% ਤੱਕ ਹੁੰਦੀ ਹੈ। ਯੂਨੀਅਨ ਦੇ ਪ੍ਰਧਾਨ ਸੀਨ ਓਰੀਲੀ ਨੇ ਕਿਹਾ ਕਿ ਜੇਕਰ ਸਰਕਾਰ ਸੱਚਮੁੱਚ ਪੈਸਾ ਬਚਾਉਣਾ ਚਾਹੁੰਦੀ ਹੈ ਤਾਂ ਤਜਰਬੇਕਾਰ ਕਰਮਚਾਰੀਆਂ ਨੂੰ ਕੱਢ ਕੇ ਉਹੀ ਕੰਮ ਮਹਿੰਗੇ ਸਲਾਹਕਾਰਾਂ ਤੋਂ ਕਰਵਾਉਣਾ ਕਿਸੇ ਵੀ ਤਰ੍ਹਾਂ ਦੀ ਬਚਤ ਨਹੀਂ, ਸਗੋਂ ਬਰਬਾਦੀ ਹੈ। ਓਰੀਲੀ ਨੇ ਚੇਤਾਵਨੀ ਦਿੱਤੀ ਹੈ ਕਿ ਸਟੈਟਿਸਟਿਕਸ Canada ਅਤੇ ਸ਼ੇਅਰਡ ਸਰਵਿਸਿਜ਼ Canada ਦੇ ਵਿੱਚ ਹੋ ਰਹੀਆਂ ਵੱਡੀਆਂ ਕਟੌਤੀਆਂ Canada ਦੇ ਡਿਜੀਟਲ ਅਤੇ ਜਾਣਕਾਰੀ ਬੁਨਿਆਦੀ ਢਾਂਚੇ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੀਆਂ ਨੇ। ਉਹਨਾਂ ਕਿਹਾ ਕਿ ਇਹ ਅਨਿਸ਼ਚਿਤਤਾ ਜਨਤਕ ਸੇਵਾਵਾਂ ਨੂੰ ਕਮਜ਼ੋਰ ਕਰ ਰਹੀਆਂ ਨੇ, ਜਿਨ੍ਹਾਂ ਉੱਤੇ ਕੈਨੇਡੀਅਨ ਹਰ ਰੋਜ਼ ਨਿਰਭਰ ਕਰਦੇ ਨੇ। ਦੂਜੇ ਪਾਸੇ Public Service Alliance of Canada PSAC ਨੇ ਵੀ ਚੇਤਾਵਨੀ ਦਿੱਤੀ ਹੈ ਕਿ ਕਟੌਤੀਆਂ ਨਾਲ ਅਹਿਮ ਸਰਕਾਰੀ ਪ੍ਰੋਗਰਾਮ ਹੌਲੇ ਹੋ ਜਾਣਗੇ, ਸੇਵਾਵਾਂ ਦੇ ਵਿੱਚ ਦੇਰੀ ਵਧੇਗੀ ਅਤੇ ਲੋਕਾਂ ਨੂੰ ਲੋੜੀਂਦਾ ਸਮਰਥਨ ਨਹੀਂ ਮਿਲੇਗਾ। ਯੂਨੀਅਨ ਦਾ ਕਹਿਣਾ ਹੈ ਕਿ ਸਰਕਾਰ ਪਹਿਲਾਂ ਕਟੌਤੀਆਂ ਕਰ ਰਹੀ ਹੈ ਤੇ ਬਾਅਦ ਦੇ ਵਿੱਚ ਵਜ੍ਹਾ ਸਮਝੀ ਜਾ ਰਹੀ ਹੈ ਤੇ ਇਹ ਸਾਰੀਆਂ ਕਟੌਤੀਆਂ Canada ਸਟਰੋਂਗ ਬਜਟ 2025 ਦਾ ਹਿੱਸਾ ਨੇ, ਜਿਸ ਦਾ ਟੀਚਾ ਅਗਲੇ 4 ਸਾਲਾਂ ਵਿੱਚ 60 ਬਿਲੀਅਨ ਡਾਲਰ ਦੀ ਬਚਤ ਕਰਨਾ ਤੇ ਸੰਘੀ ਪਬਲਿਕ ਸਰਵਿਸ ਦੇ ਆਕਾਰ ਨੂੰ ਲਗਭਗ 40,000 ਅਹੁਦੇ ਤੱਕ ਘਟਾਉਣਾ ਹੈ। ਯੂਨੀਅਨ ਦਾ ਕਹਿਣਾ ਹੈ ਕਿ ਅੱਜ ਹੋ ਰਹੀਆਂ ਕਟੌਤੀਆਂ ਕੱਲ੍ਹ ਨੂੰ ਵੱਡੇ ਸੰਕਟ ਦਾ ਰੂਪ ਧਾਰ ਸਕਦੀਆਂ ਨੇ, ਖਾਸ ਕਰਕੇ ਉਹਨਾਂ ਸੇਵਾਵਾਂ ਦੇ ਵਿੱਚ ਜਿਨ੍ਹਾਂ ਉੱਤੇ ਦੇਸ਼ ਭਰ ਦੇ ਨਾਗਰਿਕ ਨਿਰਭਰ ਕਰਦੇ ਨੇ। Canada ਦੀ ਸੰਘੀ ਜਨਤਕ ਸੇਵਾ ਦੇ ਵਿੱਚ ਵੱਡੀ ਉਥਲ-ਪੁਥਲ ਦੇ ਸੰਕੇਤ ਮਿਲ ਰਹੇ ਨੇ। ਇੱਕ ਸੰਘੀ ਯੂਨੀਅਨ ਦਾ ਕਹਿਣਾ ਹੈ ਕਿ ਸਰਕਾਰੀ ਕਰਮਚਾਰੀਆਂ ਨੂੰ ਭੇਜੇ ਜਾ ਰਹੇ ਨੋਟਿਸ ਜਨਤਕ ਸੇਵਾ ਦੇ ਵਿੱਚ ਹੰਗਰ ਗੇਮਸ ਵਰਗੀ ਚਿੰਤਾ ਪੈਦਾ ਕਰ ਰਹੇ ਨੇ, ਜਿੱਥੇ ਲੋਕ ਆਪਣੀਆਂ ਹੀ ਨੌਕਰੀਆਂ ਬਚਾਉਣ ਦੇ ਲਈ ਮਜਬੂਰ ਹੋ ਗਏ ਨੇ। ਇਹ ਸਥਿਤੀ ਉਸ ਵੇਲੇ ਬਣੀ ਹੈ ਜਦੋਂ ਸੰਘੀ ਸਰਕਾਰ ਅਗਲੇ 4 ਸਾਲਾਂ ਦੇ ਵਿੱਚ ਲਗਭਗ 28,000 ਨੌਕਰੀਆਂ ਦੇ ਵਿੱਚ ਕਟੌਤੀ ਕਰਨ ਦੀ ਯੋਜਨਾ ਉੱਤੇ ਅਮਲ ਵਿੱਚ ਸ਼ੁਰੂ ਕਰ ਰਹੀ ਹੈ। ਕਈ ਸੰਘੀ ਵਿਭਾਗਾਂ ਨੇ ਇਸ ਹਫ਼ਤੇ ਕਰਮਚਾਰੀਆਂ ਨੂੰ ਸੂਚਿਤ ਕਰਨਾ ਸ਼ੁਰੂ ਕਰ ਦਿੱਤਾ ਹੈ ਕਿ ਉਹਨਾਂ ਦੀਆਂ ਨੌਕਰੀਆਂ ਵਰਕਫੋਰਸ ਐਡਜਸਟਮੈਂਟ ਦੇ ਨਾਲ ਪ੍ਰਭਾਵਿਤ ਹੋ ਸਕਦੀਆਂ ਨੇ।
ਇਹਨਾਂ ਦੇ ਵਿੱਚ Statistics Canada, Shared Service Canada, Global Affairs Canada, Treasury Board of Canada ਸਕੱਤਰੇਤ ਅਤੇ Public Services and Procurement Canada ਵੀ ਸ਼ਾਮਲ ਨੇ। ਦੱਸ ਦਈਏ, ਇੱਕ ਨਿਊਜ਼ ਚੈਨਲ ਨੇ ਓਟਵਾ ਨੂੰ ਯੂਨੀਅਨਾਂ ਵੱਲੋਂ ਦਿੱਤੇ ਗਏ ਅੰਕੜਿਆਂ ਮੁਤਾਬਕ ਸਿਰਫ ਇਸ ਹਫ਼ਤੇ ਹੀ 5400 ਤੋਂ ਵੱਧ ਸੰਘੀ ਕਰਮਚਾਰੀਆਂ ਨੂੰ ਨੋਟਿਸ ਮਿਲੇ ਨੇ। ਇਹਨਾਂ ਦੇ ਵਿੱਚ ਸਟੈਟਿਸਟਿਕਸ Canada ਦੇ ਲਗਭਗ 3200, ਸ਼ੇਅਰ ਸਰਵਿਸ Canada ਦੇ 1200 ਅਤੇ Public Service and Procurement Canada ਦੇ 700 ਤੋਂ ਵੱਧ ਕਰਮਚਾਰੀ ਸ਼ਾਮਲ ਨੇ। ਇਸ ਪਿਛੋਕੜ ਦੇ ਵਿੱਚ Professional Institute of the Public Service of Canada PIPSC ਨੇ ਸ਼ੁੱਕਰਵਾਰ ਨੂੰ ਓਟਵਾ ਦੇ ਡਾਊਨਟਾਊਨ ਦੇ ਵਿੱਚ ਵੱਡੀ ਰੈਲੀ ਦਾ ਐਲਾਨ ਕੀਤਾ ਤੇ ਯੂਨੀਅਨ ਦਾ ਕਹਿਣਾ ਹੈ ਕਿ ਜਿਵੇਂ-ਜਿਵੇਂ ਕਟੌਤੀਆਂ ਤੇਜ਼ ਹੋ ਰਹੀਆਂ ਨੇ, ਸਰਕਾਰੀ ਕਰਮਚਾਰੀਆਂ ਨੂੰ ਆਪਣੇ ਹੀ ਅਹੁਦੇ ਦੇ ਲਈ ਆਪਸ ਦੇ ਵਿੱਚ ਮੁਕਾਬਲਾ ਕਰਨ ਦੇ ਲਈ ਮਜਬੂਰ ਕੀਤਾ ਜਾ ਰਿਹਾ ਹੈ, ਜਦੋਂ ਕਿ ਬਾਹਰੀ ਸਲਾਹਕਾਰ ਬਿਨਾਂ ਕਿਸੇ ਰੁਕਾਵਟ ਦੇ ਕੰਮ ਕਰ ਰਹੇ ਨੇ। PIPSC ਦਾ ਦਾਅਵਾ ਹੈ ਕਿ ਸਲਾਹਕਾਰਾਂ ਦੀ ਲਾਗਤ ਜਨਤਕ ਸੇਵਕਾਂ ਦੇ ਨਾਲੋਂ ਘੱਟੋ-ਘੱਟ 26% ਤੱਕ ਹੁੰਦੀ ਹੈ। ਯੂਨੀਅਨ ਦੇ ਪ੍ਰਧਾਨ ਸੀਨ ਓਰੀਲੀ ਨੇ ਕਿਹਾ ਕਿ ਜੇਕਰ ਸਰਕਾਰ ਸੱਚਮੁੱਚ ਪੈਸਾ ਬਚਾਉਣਾ ਚਾਹੁੰਦੀ ਹੈ ਤਾਂ ਤਜਰਬੇਕਾਰ ਕਰਮਚਾਰੀਆਂ ਨੂੰ ਕੱਢ ਕੇ ਉਹੀ ਕੰਮ ਮਹਿੰਗੇ ਸਲਾਹਕਾਰਾਂ ਤੋਂ ਕਰਵਾਉਣਾ ਕਿਸੇ ਵੀ ਤਰ੍ਹਾਂ ਦੀ ਬਚਤ ਨਹੀਂ, ਸਗੋਂ ਬਰਬਾਦੀ ਹੈ। ਓਰੀਲੀ ਨੇ ਚੇਤਾਵਨੀ ਦਿੱਤੀ ਹੈ ਕਿ ਸਟੈਟਿਸਟਿਕਸ Canada ਅਤੇ ਸ਼ੇਅਰਡ ਸਰਵਿਸਿਜ਼ Canada ਦੇ ਵਿੱਚ ਹੋ ਰਹੀਆਂ ਵੱਡੀਆਂ ਕਟੌਤੀਆਂ Canada ਦੇ ਡਿਜੀਟਲ ਅਤੇ ਜਾਣਕਾਰੀ ਬੁਨਿਆਦੀ ਢਾਂਚੇ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੀਆਂ ਨੇ। ਉਹਨਾਂ ਕਿਹਾ ਕਿ ਇਹ ਅਨਿਸ਼ਚਿਤਤਾ ਜਨਤਕ ਸੇਵਾਵਾਂ ਨੂੰ ਕਮਜ਼ੋਰ ਕਰ ਰਹੀਆਂ ਨੇ, ਜਿਨ੍ਹਾਂ ਉੱਤੇ ਕੈਨੇਡੀਅਨ ਹਰ ਰੋਜ਼ ਨਿਰਭਰ ਕਰਦੇ ਨੇ। ਦੂਜੇ ਪਾਸੇ Public Service Alliance of Canada PSAC ਨੇ ਵੀ ਚੇਤਾਵਨੀ ਦਿੱਤੀ ਹੈ ਕਿ ਕਟੌਤੀਆਂ ਨਾਲ ਅਹਿਮ ਸਰਕਾਰੀ ਪ੍ਰੋਗਰਾਮ ਹੌਲੇ ਹੋ ਜਾਣਗੇ, ਸੇਵਾਵਾਂ ਦੇ ਵਿੱਚ ਦੇਰੀ ਵਧੇਗੀ ਅਤੇ ਲੋਕਾਂ ਨੂੰ ਲੋੜੀਂਦਾ ਸਮਰਥਨ ਨਹੀਂ ਮਿਲੇਗਾ। ਯੂਨੀਅਨ ਦਾ ਕਹਿਣਾ ਹੈ ਕਿ ਸਰਕਾਰ ਪਹਿਲਾਂ ਕਟੌਤੀਆਂ ਕਰ ਰਹੀ ਹੈ ਤੇ ਬਾਅਦ ਦੇ ਵਿੱਚ ਵਜ੍ਹਾ ਸਮਝੀ ਜਾ ਰਹੀ ਹੈ ਤੇ ਇਹ ਸਾਰੀਆਂ ਕਟੌਤੀਆਂ Canada ਸਟਰੋਂਗ ਬਜਟ 2025 ਦਾ ਹਿੱਸਾ ਨੇ, ਜਿਸ ਦਾ ਟੀਚਾ ਅਗਲੇ 4 ਸਾਲਾਂ ਵਿੱਚ 60 ਬਿਲੀਅਨ ਡਾਲਰ ਦੀ ਬਚਤ ਕਰਨਾ ਤੇ ਸੰਘੀ ਪਬਲਿਕ ਸਰਵਿਸ ਦੇ ਆਕਾਰ ਨੂੰ ਲਗਭਗ 40,000 ਅਹੁਦੇ ਤੱਕ ਘਟਾਉਣਾ ਹੈ। ਯੂਨੀਅਨ ਦਾ ਕਹਿਣਾ ਹੈ ਕਿ ਅੱਜ ਹੋ ਰਹੀਆਂ ਕਟੌਤੀਆਂ ਕੱਲ੍ਹ ਨੂੰ ਵੱਡੇ ਸੰਕਟ ਦਾ ਰੂਪ ਧਾਰ ਸਕਦੀਆਂ ਨੇ, ਖਾਸ ਕਰਕੇ ਉਹਨਾਂ ਸੇਵਾਵਾਂ ਦੇ ਵਿੱਚ ਜਿਨ੍ਹਾਂ ਉੱਤੇ ਦੇਸ਼ ਭਰ ਦੇ ਨਾਗਰਿਕ ਨਿਰਭਰ ਕਰਦੇ ਨੇ।